ਹਾਂਜੀ, ਸਤਿ ਸ੍ਰੀ ਅਕਾਲ ਜੀ ਸਾਰਿਆਂ ਨੂੰ। ਹੋਰ ਸੁਣਾਓ, ਕਿਵੇਂ ਠੀਕ ਹੋ? ਉਮੀਦ ਕਰਦੀ ਹਾਂ ਠੀਕ ਹੋਵੋਗੇ, ਚੜ੍ਹਦੀ ਕਲਾ ਵਿੱਚ ਹੋਵੋਗੇ। ਅੱਜ ਜੀ ਮੈਂ ਤੁਹਾਨੂੰ ਦੱਸਣ ਲੱਗੀ ਹਾਂ ਵੀ ਮੇਰੇ ਦੇਖ ਲਓ ਕਿੱਦਾਂ ਮੇਰੇ ਨੀਲ ਪਏ ਆ। ਆਹ ਦੇਖ ਲਓ ਬਾਂਹ, ਕਿਹਨੇ ਨੀਲ ਮੇਰੇ ਪਾਇਆ। ਇੱਧਰ ਮੇਰੇ ਦੋ ਦੰਦ ਵੀ ਨਿਕਲ ਗਏ ਆ। ਇਹ ਦੰਦ ਵੀ ਕਿੱਦਾਂ ਮੇਰੇ ਨਿਕਲੇ ਆ, ਮੈਂ ਤੁਹਾਨੂੰ ਸਾਰਾ ਕੁਝ ਦੱਸੂਗੀ। ਪਹਿਲਾਂ ਨਾ ਤੁਸੀਂ ਮੇਰੀ video ਨੂੰ ਲਾਈਕ, ਸ਼ੇਅਰ ਤੇ ਚੈਨਲ ਨੂੰ ਸਬਸਕ੍ਰਾਈਬ ਕਰ ਦਿਓ। ਤੁਸੀਂ ਸੋਚਦੇ ਹੋਵੋਗੇ ਵੀ ਮੇਰੇ ਤੇ ਖਰੇ ਕਿਸੇ ਨੇ ਅੱਤਿਆਚਾਰ ਕੀਤਾ ਆ, ਵੀ ਜਿਹੜੇ ਮੇਰੇ ਐਡੇ ਐਡੇ ਨੀਲ ਤੇ ਇੱਧਰੋਂ ਮੇਰੇ ਦੰਦ ਵੀ ਦੋ ਨਿਕਲ। ਇੱਕ ਤਾਂ ਮੈਨੂੰ ਹਾਸਾ ਵੀ ਆਉਂਦਾ, ਮੇਰੇ ਕੋਲ ਬੋਲ ਵੀ ਨਹੀਂ ਹੁੰਦਾ ਸਹੀ ਤਰ੍ਹਾਂ। ਇੱਦਾਂ ਲੱਗਦਾ ਜਿੱਦਾਂ ਮੂੰਹ ਦੇ ਵਿੱਚੋਂ ਆਵਾਜ਼ ਜਿਹੀ ਨਿਕਲੀ ਜਾਂਦੀ ਹੈ, ਹਨਾ। ਦੋ ਦੰਦ ਨਿਕਲਣ ਦੇ ਕਾਰਨ ਇਹ ਹੋ ਗਿਆ ਆ। ਹੁਣ ਮੈਂ ਤੁਹਾਨੂੰ ਦੱਸਦੀ ਆ ਵੀ ਇਹ ਨੀਲ ਜਿਹੜਾ ਆ ਮੇਰੇ ਕਿਸ ਤਰ੍ਹਾਂ ਪਿਆ। ਇਹ ਦੇਖੋ ਕਿੰਨਾ ਵੱਡਾ ਨੀਲ ਆ। ਮੈਂ ਤਾਂ ਤੁਹਾਡੇ ਨਾਲ ਇਹ video ਸ਼ੇਅਰ ਕਰਨ ਲੱਗੀ ਆ, ਗੱਲ ਤਾਂ ਸ਼ੇਅਰ ਕਰਨ ਲੱਗੀ ਆ ਤਾਂ ਜੋ ਤੁਸੀਂ ਵੀ ਖਿਆਲ ਰੱਖੋ, ਤੁਹਾਡੇ ਕੋਲ ਵੀ ਇਹ ਗਲਤੀ ਨਾ ਹੋਵੇ। ਮੈਂ ਕੀ ਗਲਤੀ ਕੀਤੀ, ਮੈਂ ਤੁਹਾਨੂੰ ਦੱਸਦੀ ਆ। ਮੈਂ ਇੱਕ ਬੱਸ 'ਚੋਂ ਉਤਰ ਕੇ ਮੈਂ ਦੂਸਰੀ ਬੱਸ ਵਿੱਚ ਚੜ੍ਹਨਾ ਸੀ। ਜਿੱਦਾਂ ਟੋਲ ਪਲਾਜ਼ਾ ਆਇਆ ਤੇ ਜਿਹੜੀ ਬੱਸ ਸੀ ਸਾਡੀ ਸਾਰੀ ਇੱਕ ਜੱਥਾ ਸੀ, ਇੱਕ ਸੰਗਤ ਸੀ ਜਿਹਦੇ ਵਿੱਚ ਆਪਾਂ ਉਸ ਬੱਸ ਵਿੱਚ ਬੈਠੀ ਸੀ, ਤੇ ਉਹਨਾਂ ਨੇ ਸਾਰੀ ਬੱਸ ਨੂੰ ਪਤਾ ਸੀ ਵੀ ਇਸ ਇਹਨੇ ਇੱਥੇ ਟੋਲ ਪਲਾਜ਼ੇ ਤੇ ਉਤਰਨਾ ਆ। ਤੇ ਦੇਖੋ ਜੀ, ਜਿਹੜਾ ਉਹ ਸੀਗਾ ਮੁੰਡਾ ਇੱਕ ਸੀਗਾ, ਤੇ ਉਹਨੇ ਨਾ ਜਦੋਂ ਮੈਂ ਉਤਰਨ ਲੱਗੀ ਇਸ ਤਰ੍ਹਾਂ ਕਰਕੇ ਨਾ, ਮੈਂ ਖਿੜਕੀ ਨੂੰ ਹੱਥ ਪਾਇਆ ਹੋਇਆ ਸੀ ਤੇ ਮੈਂ ਆਪ ਥੱਲੇ ਉਤਰ ਗਈ, ਬਾਂਹ ਤਾਂ ਆਪਾਂ ਬਾਅਦ 'ਚ ਹੀ ਛੱਡਦੇ ਆ ਨਾ ਉਤਰ ਕੇ। ਤੇ ਉਹਨੇ ਕੀ ਕੀਤਾ, ਜਲਦੀ ਜਲਦੀ ਖਿੜਕੀ ਜਿਹੜੀ ਬੰਦ ਕਰ ਦਿੱਤੀ ਤੇ ਇਹ ਬਾਂਹ ਮੇਰੀ ਜਿਹੜੀ ਆ ਦੇਖੋ ਇੱਦਾਂ ਵਿੱਚ ਆ ਗਈ। ਹੱਥ ਮੇਰਾ ਅੰਦਰਲੇ ਪਾਸੇ ਸੀਗਾ ਬੱਸ ਦੇ ਤੇ ਇਹ ਬਾਕੀ ਮੈਂ ਜਿੱਦਾਂ ਵੀ ਇਸ ਤਰ੍ਹਾਂ ਬਾਹਰ ਸੀ। ਤੇ ਜੇ ਉਹ ਜ਼ਿਆਦਾ ਕਰ ਦਿੰਦਾ ਤਾਂ ਸ਼ਾਇਦ ਮੇਰੀ ਇਹ ਹੱਡੀ ਵੀ ਟੁੱਟ ਸਕਦੀ ਸੀ, ਪਰ ਨਹੀਂ, ਪਰਮਾਤਮਾ ਦਾ ਉਹਦਾ ਬਚਾ ਰਿਹਾ। ਥੋੜ੍ਹਾ ਮੇਰਾ ਇਹ ਮੋਢਾ ਵੀ ਦਰਦ ਕਰਦਾ ਆ। ਤੇ ਚਲੋ ਉਹ ਸੰਗਤ ਸੀ, ਬੱਸ ਰੁਕ ਗਈ ਹੈ ਨਾ, ਬਹੁਤ ਵਧੀਆ ਗੱਲ।
ਗੁੱਟ ਵੀ ਦੁਖਦਾ ਨਾ।
ਉਹਨਾਂ ਨੇ ਸਾਰਿਆਂ ਨੇ ਕਿਹਾ ਰੁਕੋ ਰੁਕੋ, ਪਰ ਮੈਂ ਉਹਨਾਂ ਨੂੰ ਇੰਨਾ ਮਹਿਸੂਸ ਨਹੀਂ ਹੋਣ ਦਿੱਤਾ ਕਿ ਮੇਰੇ ਬਹੁਤ ਜ਼ਿਆਦਾ ਸੱਟ ਲੱਗੀ ਆ। ਫਿਰ ਵੀ ਜਿਸ ਤਰ੍ਹਾਂ ਮੇਰੇ ਕੋਲ ਵੀ ਇੰਨਾ ਵੀ ਵਿੱਚ ਦਬਾਅ ਆ ਗਿਆ ਤੇ ਮੈਂ ਉਹਨਾਂ ਨੂੰ, ਮੇਰੇ ਕੋਲ ਬੋਲ ਨਹੀਂ ਹੋਇਆ, ਤੇ ਪਰ ਮੈਂ ਉਹਨਾਂ ਨੂੰ ਇਸ਼ਾਰਾ ਕਰ ਦਿੱਤਾ ਵੀ ਕੋਈ ਗੱਲ ਨਹੀਂ, ਤੁਸੀਂ ਜਾਓ। ਤੇ ਚਲੋ ਇੰਨੀ ਕੁ ਹਿੰਮਤ ਹੈਗੀ ਵੀ ਇੰਨਾ ਕੁ ਮੈਂ ਸਹਿਣ ਕਰ ਗਈ ਜਿਹੜਾ, ਹੈ ਨਾ। ਤੇ ਪਰ ਤੁਸੀਂ ਦੇਖੋ, ਜਦੋਂ ਆਪਾਂ ਹੋਰ ਬੱਸਾਂ ਦੇ ਵਿੱਚ ਜਾਂ ਸਰਕਾਰੀ ਜਾਂ ਪ੍ਰਾਈਵੇਟ ਬੱਸਾਂ ਦੇ ਵਿੱਚ ਆਪਾਂ ਸਫ਼ਰ ਕਰਦੇ ਹਾਂ, ਉੱਥੇ ਆਪਣਾ ਨੂੰ ਕੋਈ ਜਾਣਦਾ ਨਹੀਂ ਹੁੰਦਾ, ਨਾ ਕੋਈ ਡਰਾਈਵਰ, ਨਾ ਕੋਈ ਕੰਡਕਟਰ, ਨਾ ਕੋਈ ਮੁਸਾਫਰ, ਤੇ ਉੱਥੇ ਆਪਾਂ ਨੂੰ ਕਿਸੇ ਨੇ ਨਹੀਂ ਪੁੱਛਣਾ ਹੈਗਾ। ਤੁਸੀਂ ਬਹੁਤ ਖਿਆਲ ਦੇ ਨਾਲ ਉਤਰਿਆ ਕਰੋ, ਕੋਈ ਵੀ ਕਾਹਲੀ ਨਾ ਕਰਿਆ ਕਰੋ, ਜਾਂ ਜੇ ਤੁਹਾਡਾ ਕੋਈ ਇੱਦਾਂ ਦਾ ਕੋਈ ਚਾਂਸ ਬਣ ਜਾਵੇ, ਹੈ ਨਾ, ਬਿਲਕੁਲ ਵੀ ਇਸ ਤਰ੍ਹਾਂ ਨਾ ਕਰੋ। ਅਗਲਿਆਂ ਨੂੰ ਕਹੋ ਭਾਈ ਭਾਈ ਰੋਕ ਬੱਸ ਨੂੰ, ਮੈਨੂੰ ਉਤਰਨ ਦੇ, ਫੇਰ ਚਲਾਈ। ਇਸ ਤਰ੍ਹਾਂ ਕਾਹਲੀ ਬਿਲਕੁਲ ਨਹੀਂ ਕਰਨੀ। ਕਈ ਵਾਰੀ ਮੈਂ ਦੇਖਦੀ ਹੁੰਦੀ ਹਾਂ ਵੀ ਇਹ ਬੱਸ ਸਟੈਂਡ ਤਾਂ ਹਜੇ ਅੱਗੇ ਹੁੰਦਾ ਆ, ਤੇ ਉਹ ਜਨਾਨੀਆਂ ਨੂੰ ਹੁੰਦਾ ਆ ਜਾਂ ਵੀਰਾਂ ਨੂੰ ਹੁੰਦਾ ਆ ਵੀ ਆਪਾਂ ਫਟਾਫਟ ਉਤਰ ਜਾਂਦੇ ਆ, ਵੀ ਇੱਥੇ ਬਾਹਰੋਂ ਬੱਸ ਸਟੈਂਡ 'ਤੇ ਉਤਰ ਕੇ ਆਪਣਾ ਜੋ ਵੀ ਹੈਗਾ ਸਾਧਨ ਲੈ ਲੈਂਦੇ ਆ। ਤੇ ਉਹ ਬੱਸ ਵਾਲੇ ਆ, ਉਹ ਵੀ ਨਹੀਂ ਇੰਨੀ ਜਲਦੀ ਬੱਸ ਰੋਕਦੇ ਨਹੀਂ ਹੈਗੇ, ਕਿਉਂਕਿ ਉਹਨਾਂ ਨੇ ਬੱਸ ਸਟੈਂਡ ਜਾ ਕੇ ਹੀ ਬੱਸ ਰੋਕਣੀ ਆ। ਵੀ ਇੰਨੇ ਲਾਗੇ ਆ ਕੇ ਉਹ ਰੋਕਣ ਵੀ ਕਿਉਂ, ਉਹਨਾਂ ਦਾ ਬਣਦਾ ਆ ਉਹ ਬੱਸ ਸਟੈਂਡ 'ਤੇ ਜਾ ਕੇ ਹੀ ਬੱਸ ਰੋਕਣਗੇ। ਪਰ ਜਿਹੜੇ ਲੋਕ ਆ ਉਹ ਨਹੀਂ ਮੰਨਦੇ ਹੈਗੇ, ਉਹ ਮਾੜਾ ਜਿਹਾ ਮੋੜ ਆਉਂਦਾ ਆ, ਬੱਸ ਹੌਲੀ ਹੁੰਦੀ ਆ, ਫਟਾਫਟ ਉਤਰਨ ਦੀ ਕਾਹਲੀ ਕਰਦੇ ਆ। ਫਿਰ ਜੇ ਸੱਟ ਚੋਟ ਲੱਗ ਜਾਵੇ, ਫਿਰ ਡਰਾਈਵਰਾਂ ਨੂੰ ਦੋਸ਼ ਦਿੰਦੇ ਆ ਵੀ ਇਹਨੇ ਬੱਸ ਚਲਾ ਲਈ, ਇਹਨੂੰ ਦਿਸਦਾ ਨਹੀਂ, ਇਹ ਅੰਨ੍ਹਾ ਹੋਇਆ ਆ, ਹੈ ਨਾ, ਇਸ ਤਰ੍ਹਾਂ। ਅਤੇ ਮੈਂ ਇਹ ਕਹਿੰਦੀ ਹਾਂ ਵੀ ਤੁਸੀਂ ਜੋ ਗਲਤੀ ਮੇਰੇ ਕੋਲ ਹੋਈ ਆ, ਜਾਂ ਗਲਤੀ ਕਹਿ ਲਓ ਜਾਂ ਕੁਛ ਵੀ ਲਾ ਲਓ ਤੁਸੀਂ, ਤਾਂ ਵੈਸੇ ਮੈਨੂੰ ਲੱਗਦਾ ਨਹੀਂ ਵੀ ਮੇਰੇ ਕੋਲ ਗਲਤੀ ਹੋਈ ਆ, ਸ਼ਾਇਦ ਉਸ ਮੁੰਡੇ ਨੇ ਹਾਂ ਜਲਦਬਾਜ਼ੀ ਕੀਤੀ ਖਿੜਕੀ ਬੰਦ ਕਰਨ ਦੀ, ਜਦ ਕਿ ਹਾਲੇ ਮੂਹਰੇ ਗੱਡੀਆਂ ਹੋਰ ਵੀ ਕਿੰਨੀਆਂ ਲੱਗੀਆਂ ਹੋਈਆਂ ਸੀਗੀਆਂ ਵੀ ਜਿਨ੍ਹਾਂ ਨੇ ਹਾਲੇ ਉਹ ਪਰਚੀ ਕਟਾਉਣੀ ਸੀ, ਟੋਲ ਪਲਾਜ਼ਾ ਸੀ ਨਾ, ਵੀ ਇੰਨੀ ਜਲਦੀ ਵੀ ਕੋਈ ਨਹੀਂ ਸੀ ਉਹਨੂੰ ਹੋਣੀ ਚਾਹੀਦੀ।
ਹਾਦਸਾ ਹੋਇਆ। ਹੂੰ।
ਹਾਲੇ ਚਾਰ ਪੰਜ ਗੱਡੀਆਂ ਹੋਰ ਵੀ ਸੀ ਮੂਹਰੇ, ਉਹਨੇ ਫਟਾਫਟ ਖਿੜਕੀ ਬੰਦ ਕਰ ਦਿੱਤੀ ਅਤੇ ਮੇਰੀ ਬਾਂਹ ਵਿੱਚ ਆ ਗਈ। ਤਾਂ ਚਲੋ ਸ਼ੁਕਰ ਹੈ ਪਰਮਾਤਮਾ ਦਾ, ਬਚਾਅ ਹੋ ਗਿਆ, ਜ਼ਿਆਦਾ ਨੁਕਸਾਨ ਨਹੀਂ ਹੋਇਆ। ਅਤੇ ਚਲੋ ਜੀ, ਬਸ ਅੱਜ ਦੀ video ਇੰਨੀ ਆ। ਤੁਸੀਂ ਵੀ ਆਪਣਾ ਕਹਿੰਦੇ ਹੁੰਦੇ ਆ ਬਚਾਅ ਰੱਖੋ, ਸਤਰਕ ਰਹੋ ਇਹਨਾਂ ਚੀਜ਼ਾਂ ਤੋਂ। ਟ੍ਰੇਨ ਵੀ ਜਦੋਂ ਟ੍ਰੇਨ 'ਚੋਂ ਵੀ ਉਤਰਨਾ ਹੈ, ਜੇ ਉਹ ਪੂਰੀ ਤਰ੍ਹਾਂ ਖੜ੍ਹ ਜਾਂਦੀ ਹੈ ਆਪਣੇ ਸਟੇਸ਼ਨ 'ਤੇ ਜਾ ਕੇ, ਫੇਰ ਹੀ ਤੁਸੀਂ ਉਤਰਿਆ ਕਰੋ। ਬੱਸ 'ਚੋਂ ਵੀ ਉਤਰਨਾ ਆ ਤਾਂ ਜਦੋਂ ਉਹਦਾ ਕੋਈ ਸਟੈਂਡ ਆਉਂਦਾ ਤਾਂ ਹੀ ਉਤਰੋ, ਕੋਈ ਜਲਦਬਾਜ਼ੀ ਨਾ ਕਰੋ ਜੀ। ਅੱਜ ਦੀ video ਇੰਨੀ ਹੀ ਸੀ। ਤਦ ਤੱਕ ਜੀ ਅਗਲੇ ਆਪਾਂ ਨਵੀਂ video ਵਿੱਚ ਮਿਲਾਂਗੇ, ਓਨਾ ਚਿਰ ਲਈ ਜੀ ਸਤਿ ਸ੍ਰੀ ਅਕਾਲ ਜੀ।